ਤੁਸੀਂ ਦੇਖ ਰਹੇ ਹੋ smz news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ, ਗੱਲਬਾਤ ਕਰ ਲੈਂਦੇ ਹਾਂ ਗੱਠ ਜੋੜ ਨੂੰ ਲੈ ਕੇ। Punjab ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਚਰਚਾ ਜੀ ਛਿੜੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ, ਜਿਨ੍ਹਾਂ ਦਾ ਪਹਿਲਾਂ ਗੱਠਜੋੜ ਸੀਗਾ, ਹੁਣ ਮੁੜ ਤੋਂ ਇਹਨਾਂ ਦੇ ਕਹਿੰਦੇ ਆ ਵੀ ਰਿਸ਼ਤੇ ਜੁੜਨ ਜਾ ਰਹੇ ਆ। ਕੀ ਕਹਿਣਾ ਤੁਹਾਡਾ?
ਬਿਲਕੁਲ ਜੀ, ਜੋ ਪਤਾ ਲੱਗ ਰਿਹਾ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਮਿਲਦੀਆਂ ਪਈਆਂ ਨੇ, ਇਹ ਜਿਹੜਾ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਰਮਿਆਨ ਜਿਹੜਾ ਗੱਠਜੋੜ ਨੂੰ ਲੈ ਕੇ ਜੋ ਗੱਲਾਂ ਬਾਤਾਂ ਚੱਲ ਰਹੀਆਂ, ਜੋ ਫੈਸਲਾ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਆਖਰੀ ਪੜਾਅ ਤੇ ਹੈ ਤੇ ਛੇਤੀ ਇਹ ਦੋਵੇਂ ਪਾਰਟੀਆਂ ਦੇ ਵਿੱਚ ਮੁੜ ਤੋਂ ਗੱਠਜੋੜ ਹੋ ਸਕਦਾ ਹੈ। ਭੁਪਿੰਦਰ ਜੀ, ਜੇ ਇਹਨਾਂ ਦੋਵੇਂ ਪਾਰਟੀਆਂ ਦੇ ਗੱਠਜੋੜ ਦੇ ਇਤਿਹਾਸ ਤੇ ਝਾਤ ਮਾਰੀਏ ਨਾ, ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਪਹਿਲੀ ਵਾਰੀ ਇਹਨਾਂ ਦਾ ਗੱਠਜੋੜ ਹੋਇਆ ਸੀਗਾ। ਫਿਰ ਸੁਣ ਲਓ ਕਿ ਆਪਣੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਿਆ, ਉਸ ਵੇਲੇ ਗੱਠਜੋੜ ਹੈ ਉਹਦੇ 'ਚ ਤਰੇੜ ਆ ਗਈ ਤੇ ਗੱਠਜੋੜ ਗਿਆ ਟੁੱਟ।
ਹੂੰ ਜੀ।
ਹੁਣ ਜਿਸ ਢੰਗ ਨਾਲ ਇਹ ਗੱਠਜੋੜ ਰਿਹਾ, ਇਸ ਗੱਠਜੋੜ ਦੇ ਵਿੱਚ ਪੰਜ ਕੁ ਦੋਵੇਂ ਪਾਰਟੀਆਂ ਨੇ ਇਕੱਠਿਆਂ ਨੇ ਲੋਕ ਸਭਾ ਦੀਆਂ ਤੇ ਪੰਜ ਕੁ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਸੀ। ਤਿੰਨ ਵਾਰ ਦੋਵੇਂ ਪਾਰਟੀਆਂ ਨੇ ਰਲ ਕੇ Punjab ਦੇ ਉੱਤੇ ਜਿਹੜਾ ਹੈਗਾ ਉਹ ਰਾਜ ਕੀਤਾ।
ਹੂੰ
ਸੋ ਦੋ ਹਜ਼ਾਰ ਆਪਣੇ ਸਤਾਰਾਂ ਔਰ ਬਾਈ ਦੇ ਵਿੱਚ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਜਿਸ ਤਰੀਕੇ ਦੇ ਨਾਲ ਦੋਵੇਂ ਪਾਰਟੀਆਂ ਦੇ ਵਿੱਚ ਗੱਠਜੋੜ ਹੈ, ਹੁਣ ਜਿਸ ਢੰਗ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ, ਇਹਦੇ ਵਿੱਚ ਚੰਗੀਆਂ ਚੁਣੌਤੀਆਂ ਦਾ ਦੋਵੇਂ ਪਾਰਟੀਆਂ ਨੂੰ ਸਾਹਮਣਾ ਕਰਨਾ ਪੈ ਸਕਦਾ।
ਜੀ,
ਹੁਣ ਭੁਪਿੰਦਰ ਜੀ, ਗੱਲ ਇੱਦਾਂ ਹੈ ਕਿ ਜੇ ਆਪਾਂ ਸੀਟਾਂ ਦੀ ਗੱਲ ਕਰੀਏ, ਲੋਕ ਸਭਾ ਦੇ ਵਿੱਚ ਸੀਟਾਂ ਤੋਂ ਕੁੱਲ ਤੇਰਾਂ ਸੀਟਾਂ ਨੇ
ਜੀ,
ਔਰ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀਆਂ ਲੋਕ ਸਭਾ ਹੋਈਆਂ ਸੀ ਉਹਦੇ 'ਚ ਅੱਠ ਸੀਟਾਂ ਤੇ ਸਿੱਧੀਆਂ ਸਿੱਧੀਆਂ Congress ਨੂੰ ਚਲਾ ਗਈਆਂ ਸੀ।
ਜੀ,
ਇੱਕ ਸੀਟ Aam Aadmi Party ਦੇ ਕੋਲ ਸੀਗੀ।
ਜੀ,
ਉਸ ਤੋਂ ਬਾਅਦ ਦੋ ਸੀਟਾਂ ਮਿਲੀਆਂ ਸੀਗੀਆਂ ਭਾਜਪਾ ਨੂੰ ਤੇ ਦੋ ਹੀ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀਆਂ ਸੀਗੀਆਂ। ਠੀਕ ਹੈ ਜੀ। ਹੁਣ ਜਿਸ ਤਰੀਕੇ ਦੇ ਨਾਲ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਲੜਦੀਆਂ ਆ ਰਹੀਆਂ ਇਕੱਠੀਆਂ ਦੋਵੇਂ ਪਾਰਟੀਆਂ, ਤਿੰਨ ਸੀਟਾਂ ਤੇ ਭਾਜਪਾ ਤੇ ਦਸ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਚੋਣ ਲੜਦੀ ਆ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ।
ਹੁਣ ਜਿਸ ਤਰੀਕੇ ਦੇ ਨਾਲ ਪਤਾ ਲੱਗਦਾ ਪਿਆ ਹੈ ਕਿ ਛੇਤੀ ਇਹਨਾਂ ਦੋਵੇਂ ਪਾਰਟੀਆਂ ਦਾ ਗੱਠਜੋੜ ਹੋ ਸਕਦਾ। ਵੈਸੇ ਤੇ Punjab ਦੀ ਜਿਹੜੀ ਲੀਡਰਸ਼ਿਪ ਹੈ ਭਾਜਪਾ ਦੀ, ਆਪਣੇ ਜਾਖੜ ਸਾਹਿਬ ਹੋ ਗਏ, ਉਹ ਹਮੇਸ਼ਾ ਕਹਿੰਦੇ ਆ ਰਹੇ ਨੇ ਕਿ ਨਹੀਂ ਜੀ ਨਹੀਂ, ਅਸੀਂ ਇਕੱਲਿਆਂ ਚੋਣਾਂ ਲੜਾਂਗੇ, ਔਰ ਗੱਲਾਂ ਵੀ ਇਹੋ ਜਿਹੀਆਂ ਸੂਚਨਾ ਵੀ ਸੂਤਰਾਂ ਤੋਂ ਪਤਾ ਲੱਗਦੀ ਸੀ ਸ਼ਾਇਦ ਇਕੱਲੇ ਚੋਣਾਂ ਲੜਨ, ਪਰ ਕਿਤੇ ਨਾ ਕਿਤੇ ਲੱਗਦਾ ਪਿਆ ਸੀਗਾ ਕਿ ਜੋ ਹਾਲਾਤ ਨੇ ਦੋਵੇਂ ਪਾਰਟੀਆਂ ਦੇ, ਇਹਨਾਂ ਵਾਸਤੇ ਇਕੱਲਿਆਂ ਚੋਣਾਂ ਲੜਨੀ ਇੱਕ ਬਹੁਤ ਵੱਡੀ ਚੁਣੌਤੀ ਸਾਬਤ ਬਣੀ ਹੋ ਸਕਦੀ ਹੈ, ਕਿਉਂਕਿ ਜੇ ਇਕੱਠਿਆਂ ਵੀ ਚੋਣਾਂ ਲੜਦੇ ਨੇ ਤਾਂ ਵੀ ਇਹ ਚੁਣੌਤੀ ਤਾਂ ਫਿਰ ਵੀ ਰਹਿਣੀ ਰਹਿਣੀ ਹੈ।
ਜੀ ਹੂੰ ਜੀ ਬਣੀ ਹੋਈ ਸੀ ਜੀ। ਜੀ ਵਰਿੰਦਰ ਜੀ, ਇੱਥੇ ਮੈਂ ਪੁੱਛਣਾ ਚਾਹੂੰਗਾ ਕਿ ਚਲੋ ਇਹਨਾਂ ਦਾ ਗੱਠਜੋੜ ਦੀ ਤਾਂ ਗੱਲ ਸਾਹਮਣੇ ਆਈ ਆ, ਜੇ ਜਿਹੜਾ ਪਹਿਲਾਂ ਗੱਠਜੋੜ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਹੈਗਾ, ਤਾਂ ਉਹਦੇ ਤੇ ਤੁਹਾਡਾ ਕੀ ਕਹਿਣਾ, ਕੀ ਲੱਗਦਾ ਕਿ ਉਹਦੇ ਨਾਲ ਗੱਠਜੋੜ ਟੁੱਟੇਗਾ ਜਾਂ ਉਹਦੇ ਨਾਲ ਵੀ ਰਹੇਗਾ?
ਜੋ ਪਤਾ ਲੱਗ ਲੱਗ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਜਿਹੜੇ ਆਗੂ ਨੇ, ਇਹਨਾਂ ਦੇ ਦੌਰਾਨ ਜਿਹੜੀ ਬੈਠਕਾਂ ਨੇ ਉਹ ਬੈਠਕਾਂ ਦਾ ਦੌਰ ਚੱਲ ਰਿਹਾ, ਦੋਨੇ ਆਪਸ ਦੇ ਵਿੱਚ ਸੰਪਰਕ 'ਚ ਨੇ ਤੇ ਮੈਨੂੰ ਲੱਗਦਾ ਕਿ ਛੇਤੀ ਹੋ ਸਕਦਾ ਕਿ ਗੱਠਜੋੜ ਹੈ ਜਿਹੜਾ ਉਹ ਦੁਬਾਰਾ ਇਹਨਾਂ ਦੇ ਵਿੱਚ ਇਸ ਪਾਰਟ ਦੋਨੇ ਪਾਰਟੀਆਂ ਦੇ ਵਿੱਚ ਹੋ ਜਾਵੇ।
ਹੂੰ ਜੀ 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 ਵਰਿੰਦਰ ਜੀ, ਇੱਕ ਗੱਲ ਇੱਥੇ ਮੈਂ ਇਹ ਵੀ ਪੁੱਛਣਾ ਚਾਹੂੰਗਾ ਕਿ ਚਲੋ ਇਹਨਾਂ ਦਾ ਗੱਠਜੋੜ ਦੀ ਤਾਂ ਗੱਲ ਚੱਲ ਹੀ ਰਹੀ ਆ, ਤੁਸੀਂ ਵੀ ਕਿਹਾ ਕਿ ਅੰਤਮ ਪੜਾਅ 'ਤੇ ਆ, ਤੇ ਜੇ ਦੂਜੇ ਪਾਸੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਗੱਠਜੋੜ ਆ, ਕੀ ਲੱਗਦਾ ਵੀ ਉਹ ਕਾਇਮ ਰਹੇਗਾ ਜਾਂ ਫਿਰ ਉਹਦੇ ਨਾਲੋਂ ਗੱਠਜੋੜ ਟੁੱਟੂਗਾ?
ਭੁਪਿੰਦਰ ਜੀ, ਇਹ ਸਵਾਲ ਹਰੇਕ ਦੇ ਮਨ ਦੇ ਵਿੱਚ ਹੈ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਪਹਿਲਾਂ ਤੋਂ ਚੱਲ ਰਿਹਾ,
ਜੀ ਹੂੰ
ਉਹ ਹਾਲਾਂਕਿ ਪੰਦਰਾਂ ਜਨਵਰੀ ਨੂੰ ਕੁਮਾਰੀ ਮਾਇਆਵਤੀ ਨੇ ਕਹਿ ਦਿੱਤਾ ਸੀਗਾ ਕਿ ਭਾਈ ਅਸੀਂ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ, ਤੇ ਉਹ ਐਂ ਲੱਗਦਾ ਕਿ ਸ਼ਾਇਦ Punjab ਦੇ ਵਿੱਚ ਜਿਸ ਢੰਗ ਨਾਲ ਦੋਵੇਂ ਪਾਰਟੀਆਂ ਦਾ ਗੱਠਜੋੜ ਹੈ, ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ, ਉਹ ਵੀ ਸ਼ਾਇਦ ਟੁੱਟ ਗਿਆ।
ਹੂੰ
ਪਰ ਬਾਅਦ ਦੇ ਵਿੱਚ ਜਸਵੀਰ ਸਿੰਘ ਗੜੀ ਹੋਰੀ Punjab ਦੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਨੇ, ਦਿੱਲੀ ਦੇ ਵਿੱਚ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਕਿਹਾ ਸੀਗਾ ਕਿ ਨਹੀਂ ਭਈ ਮੈਡਮ ਮਾਇਆਵਤੀ ਨੇ ਤੇ ਬੇਸ਼ੱਕ ਕਹਿ ਦਿੱਤਾ ਹੈਗਾ, ਪਰ ਸਾਨੂੰ ਉਹਨਾਂ ਨੇ ਗਾਈਡਲਾਈਨਸ ਜੋ ਨਿਰਦੇਸ਼ ਦਿੱਤੇ ਨੇ ਉਸ ਦੇ ਮੁਤਾਬਕ ਜਿਹੜਾ Punjab ਦੇ ਵਿੱਚ ਗੱਠਜੋੜ ਹੈ ਅਕਾਲੀਆਂ ਦਾ, ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਜਨ ਸਮਾਜ ਪਾਰਟੀ ਦਾ, ਉਹ ਨਵਾਂ ਨਹੀਂ ਹੈਗਾ, ਉਹ ਪੁਰਾਣਾ, ਇਸ ਕਰਕੇ ਉਹ ਜਾਰੀ ਰਹੇਗਾ। ਨਵੇਂ ਸਿਰੇ ਅਸੀਂ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ। ਪਰ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਇਹ ਗੱਲ ਬਹੁਜਨ ਸਮਾਜ ਪਾਰਟੀ ਨੇ ਆਪਣੇ ਵੱਲੋਂ ਕਹਿ ਦਿੱਤਾ ਸੀ ਕਿ ਸਾਡਾ ਗੱਠਜੋੜ ਅਕਾਲੀ ਦਲ ਦੇ ਨਾਲ ਰਹੂਗਾ, ਪਰ ਅਕਾਲੀ ਦਲ ਵੱਲੋਂ ਕੋਈ ਵੀ ਬਿਆਨ ਜਾਂ ਕੋਈ ਵੀ ਟਿੱਪਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਨਹੀਂ ਆਈ ਸੀਗੀ।
ਨਹੀਂ ਜੀ
ਭੂੰਦੜ ਸਾਹਿਬ ਨੇ ਜ਼ਰੂਰ ਕਿਹਾ ਸੀਗਾ ਕਿ ਅਸੀਂ ਜਿਹੜੇ ਹੈਗੇ ਹੈਗੇ ਆਪਣੇ ਬਹੁਜਨ ਸਮਾਜ ਪਾਰਟੀ ਨਾਲ ਜਾਂ ਪੱਕ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਨੇ ਉਹਨਾਂ ਨਾਲ ਜਿਹੜਾ ਗੱਠਜੋੜ ਕਰਨਾ ਜ਼ਿਆਦਾ ਢੁਕਵਾਂ ਸਮਝਦੇ ਹਾਂ ਜੋ Punjab ਦੇ ਹਾਲਾਤ ਨੇ।
ਹੂੰ ਜੀ
ਪਰ ਸਿਆਸਤ ਹੈ ਭੁਪਿੰਦਰ ਜੀ, ਸਿਆਸਤ ਦੇ ਵਿੱਚ ਮੈਂ ਪਹਿਲਾਂ ਵੀ ਅਕਸਰ ਗੱਲ ਕਰਦਾ ਨਾ ਕਿ ਸਿਆਸਤ ਦੇ ਵਿੱਚ ਰਾਤੋਂ ਰਾਤ ਜਿਹੜੇ ਸਮੀਕਰਨ ਬਦਲ ਜਾਂਦੇ ਨੇ।
ਬਦਲ ਜਾਂਦੇ ਜੀ।
ਹੁਣ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ, ਮੇਰੀ ਗੱਲ ਕੁਝ ਮਿੰਟ ਪਹਿਲਾਂ ਰਣਧੀਰ ਸਿੰਘ ਬੈਨੀਵਾਲ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਸਿਰ ਕੜਵੇਂ ਆਗੂ ਨੇ, Punjab ਦੇ ਇੰਚਾਰਜ ਨੇ, ਉਹਨਾਂ ਨਾਲ ਹੋਈ।
ਹੂੰ
ਹੁਣ ਬੈਨੀਵਾਲ ਹੋਣਾ ਦਾ ਇਹ ਕਹਿਣਾ ਹੈ ਕਿ ਦੇਖੋ ਗੱਲ ਇਹ ਹੈ ਕਿ ਜੋ ਜੇ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੁੰਦਾ ਤੇ ਅਸੀਂ ਬੀਜੇਪੀ ਨਾਲ ਬਿਲਕੁਲ ਵੀ ਗੱਠਜੋੜ ਨਹੀਂ ਕਰਾਂਗੇ।
ਨਹੀਂ ਕਰਾਂਗੇ ਜੀ।
ਹਾਲਾਂਕਿ ਗੱਠਜੋੜ ਤੇ ਅਕਾਲੀਆਂ ਨਾਲ ਹੀ ਹੋਣਾ ਸੀਗਾ, ਵੀ ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਬੀਜੇਪੀ ਦੇ ਨਾਲ ਮਿਲ ਕੇ ਨਹੀਂ ਚੱਲਾਂਗੇ, ਬੀਜੇਪੀ ਦੇ ਨਾਲ ਮਿਲ ਕੇ ਨਹੀਂ ਚੱਲਾਂਗੇ ਜੇ ਬੀਜੇਪੀ ਔਰ ਅਕਾਲੀ ਦਲ ਦਾ ਗੱਠਜੋੜ ਹੁੰਦਾ ਤੇ।
ਜੀ ਹੂੰ ਜੀ
ਹੁਣ ਚੀਜ਼ ਇਹ ਹੈ, ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹਿਤੀ ਜਦੋਂ ਪੁੱਛਿਆ ਗਿਆ ਕਿ ਕੀ ਤੁਸੀਂ ਇਹ ਗੱਠਜੋੜ ਤੋੜ ਦੋਗੇ, ਕਹਿੰਦੇ ਜੀ ਦੇਖੋ ਸਾਡੇ ਕੋਲ ਪਲਾਨ ਬੀ ਤਿਆਰ ਹੈ। ਹੁਣ ਬੀ ਪਲਾਨ ਕੀ ਹੈ ਇਸ ਬਾਰੇ ਉਹਨਾਂ ਨੇ ਕੁਝ ਨਹੀਂ ਦੱਸਿਆ।
ਹੂੰ ਜੀ
ਉਹ ਕਹਿੰਦੇ ਕਿ ਅਸੀਂ ਬੀ ਸਾਡੇ ਕੋਲ ਪਲਾਨ ਤਿਆਰ ਹੈ, ਤੇ ਇਹਦਾ ਮਤਲਬ ਤੇ ਇਹੀ ਸਮਝ 'ਚ ਆਉਂਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਬੀਜੇਪੀ ਦਾ ਆਪਸ ਦੇ ਗੱਠਜੋੜ ਦੁਬਾਰਾ ਹੁੰਦਾ ਤੇ ਬੀਜੇਪੀ ਜਿਹੜੀ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹ ਕਿਨਾਰਾ ਕਰ ਸਕਦੀ ਹੈ।
ਹੂੰ
ਪਰ ਵੇਖਿਆ ਜਾਵੇ ਨਾ ਭੁਪਿੰਦਰ ਜੀ, ਦੋਵੇਂ ਪਾਰਟੀਆਂ ਦੇ ਗੱਠਜੋੜ ਦੇ ਵਿੱਚ ਵੀ ਕੋਈ ਬਹੁਤ ਵੱਡਾ ਜਾਂ ਕੋਈ ਮਤਲਬ ਕਿ ਚੰਗਾ ਨਤੀਜਾ, ਕੋਈ ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਦੇਖ ਲਓ ਕਿ ਕਿੰਨੀਆਂ ਕੁ ਲੋਕ ਸਭਾ ਦੇ ਵਿੱਚ ਇਸ ਵੇਲੇ ਸੀਟਾਂ, ਮਤਲਬ ਪਿਛਲੇ ਤੁਸੀਂ ਝਾਤ ਮਾਰ ਲਓ ਕਿੰਨੀਆਂ ਕੁ ਸੀਟਾਂ ਮਿਲਦੀਆਂ ਰਹੀਆਂ ਨੇ।
ਹੂੰ ਹੂੰ ਜੀ ਜੀ
ਸੋ ਇਸ ਵੇਲੇ ਜੋ ਗੱਠਜੋੜ ਹੈ ਉਹ ਅਕਾਲੀ ਦਲ ਤੇ ਬਹੁਜਨ ਆਪਣੇ ਭਾਜਪਾ ਦਾ, ਇਹ ਅਸਾਰ ਲੱਗ ਰਹੇ ਨੇ ਕਿ ਛੇਤੀ ਜਿਹੜਾ ਗੱਠਜੋੜ ਹੈ ਇਹ ਦੁਬਾਰਾ ਹੋ ਜਾਊਗਾ ਤੇ ਨਵੇਂ ਜਿਹੜੇ ਸਮੀਕਰਨ ਨੇ ਸਿਆਸਤ ਦੇ ਵਿੱਚ ਉਹ ਸਾਹਮਣੇ ਆ ਸਕਦੇ ਨੇ।
ਹੂੰ ਜੀ ਹੂੰ ਜੀ ਸਾਹਮਣੇ ਆਉਣਗੇ ਜੀ।
ਭੁਪਿੰਦਰ ਜੀ। ਜੀ
ਜੀ ਵਰਿੰਦਰ ਜੀ, ਇੱਕ ਗੱਲ ਇੱਥੇ ਇੱਕ ਸਵਾਲ ਮੇਰਾ ਇੱਕ ਹੋਰ ਹੈ ਕਿ ਇੱਕ ਗੱਲ ਹੋਰ ਹੈ ਕਿ ਇਹ ਬਹੁਤ ਚਰਚਾ ਦੇ ਵਿੱਚ ਰਹਿੰਦੇ ਨੇ Congress ਦੇ ਆਗੂ ਨੇ, ਅਨੁਸ਼ਾਸਨਹੀਣਤਾ ਨੂੰ ਲੈ ਕੇ ਕਈ ਵਾਰ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਇਹਨਾਂ ਸਵਾਲਾਂ ਦਾ, ਤੇ ਹੁਣ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਬਿਆਨ ਦਿੱਤਾ ਗਿਆ, ਉਹਨੇ ਬਿਆਨ ਨੇ ਫਿਰ ਚਰਚਾ ਹੀ ਛੇੜਤੀ ਹੈ, ਪਾਰਟੀ ਦੇ ਵਿੱਚ ਵੀ ਤਰਥੱਲੀ ਜਿਹੀ ਮਚਾਤੀ ਹੈ। ਮੈਂ ਗੱਲ ਕਰ ਰਿਹਾ ਨਵਜੋਤ ਸਿੰਘ ਸਿੱਧੂ, ਤੁਹਾਡਾ ਕੀ ਕਹਿਣਾ, ਕੀ ਬਿਆਨ ਦਿੱਤਾ ਉਹਨਾਂ ਨੇ, ਜਿਹੜੀ ਸਿਆਸਤ ਹੈ ਹੁਣ ਜਿਹੜੀ ਉਹਨਾਂ ਦੇ ਪੱਖੀ ਹੋਈ ਹੈ?
ਦੇਖੋ, ਨਵਜੋਤ ਸਿੰਘ ਸਿੱਧੂ ਤੇ ਵੈਸੇ ਹੀ ਹਮੇਸ਼ਾ ਹੀ ਸੁਰਖੀਆਂ 'ਚ ਰਹਿੰਦੇ ਨੇ, ਆਪਣੀਆਂ ਟਿੱਪਣੀਆਂ ਨੂੰ ਲੈ ਕੇ, ਬਿਆਨਾਂ ਨੂੰ ਲੈ ਕੇ, ਸੋਸ਼ਲ ਮੀਡੀਆ 'ਤੇ ਜਿਸ ਤਰ੍ਹਾਂ ਢੰਗ ਦੀਆਂ ਪੋਸਟਾਂ ਪਾਉਂਦੇ ਨੇ, ਜਿਹੜੀ ਮਰਜ਼ੀ ਪਾਰਟੀ 'ਚ ਰਹਿਣ ਉਹ ਹਮੇਸ਼ਾ ਮੁੱਦੇ ਜਿਹੜੇ ਨੇ ਕੋਈ ਨਾ ਕੋਈ ਚੁੱਕਦੇ ਰਹਿੰਦੇ ਨੇ।
ਜੀ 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 ਹੂੰ
ਹੁਣ ਜਿਸ ਢੰਗ ਨਾਲ ਗਿਆਰਾਂ ਤਰੀਕ ਨੂੰ Congress ਦੀ ਵੀ ਰੈਲੀ ਹੈ, ਕਨਵੈਨਸ਼ਨ, ਵੱਡੀ ਕਨਵੈਨਸ਼ਨ ਸੂਬਾ ਪੱਧਰੀ, ਉਹਦੇ 'ਚ ਮੱਲਿਕਾਰਜੁਨ ਖੜਗੇ ਹੋਰਾਂ ਨੇ ਆਉਣਾ ਸਮਰਾਲਾ ਦੇ ਨੇੜੇ।
ਜੀ ਜੀ
ਦੂਜੇ ਪਾਸੇ ਜਿਹੜੇ ਆ Aam Aadmi Party, ਇਹਨਾਂ ਦੀ ਵੀ ਮਹਾ ਰੈਲੀ ਹੈ, ਇਹਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੋਰੀ ਹੋਰ ਵੱਡੇ ਜਿਹੜੇ ਆਗੂ ਨੇ ਉੱਥੇ ਸ਼ਾਮਲ ਹੋਣਗੇ।
ਹੂੰ ਜੀ ਹੂੰ
ਹੁਣ Congress ਦੀ ਜਿਹੜੀ ਕਨਵੈਨਸ਼ਨ ਹੈ ਵੱਡੀ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਹੋ ਸਕਦਾ ਕਿ ਵੱਡੇ ਜਿਹੜੇ ਆ ਧਮਾਕੇ ਹੋ ਜਾਣ, ਹੋ ਸਕਦਾ ਕਿ ਉਹ ਵੱਡੇ ਆਗੂ ਕੱਢੇ ਜਾਣ।
ਹੂੰ
ਦੂਜੇ ਪਾਸੇ ਚਰਚਾ ਇਹ ਵੀ ਸੁਣਨ 'ਚ ਆ ਰਹੀ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਹੋ ਸਕਦਾ ਹੈ ਕਿ Congress high command tata bye bye ਕਹਿ ਦੇ, ਜਿਸ ਢੰਗ ਨਾਲ Punjab ਦੀ Congress ਲੀਡਰਸ਼ਿਪ ਮਗਰ ਪਈ ਹੋਈ ਹੈ ਵੀ ਨਹੀਂ, ਨਵਜੋਤ ਸਿੰਘ ਸਿੱਧੂ ਹਮੇਸ਼ਾ ਆਪਣੇ ਬਿਆਨਬਾਜ਼ੀਆਂ ਪਾਰਟੀ ਦੇ ਖਿਲਾਫ, ਮਤਲਬ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਖ ਹੋਏ ਕਰਦੇ ਨੇ, ਪਾਰਟੀ ਵਿੱਚ ਡਿਸਪਲਿਨ ਨਹੀਂ, ਪਾਰਟੀ ਦੇ ਆਗੂਆਂ ਨਾਲ ਬਣਦੀ ਨਹੀਂ।
ਜੀ ਜੀ ਹੂੰ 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 ਜੀ ਹੂੰ ਜੀ
ਅੱਜ ਇੱਕ ਇਹਨਾਂ ਦੀ ਇੰਟਰਵਿਊ ਚੱਲਦੀ ਪਈ ਸੀ ਥੋੜੀ ਦੇਰ ਪਹਿਲਾਂ, ਮੈਂ ਦੇਖ ਰਿਹਾ ਸੀ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪਾਰਟੀ
ਹੂੰ ਜੀ
ਮੈਨੂੰ ਨਵਜੋ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਤਾਂ ਕੱਢ ਸਕਦੀ ਹੈ ਬਾਹਰ, ਪਰ ਜਿਹੜੇ Congress ਦੇ ਜਿਹੜੇ ਇੱਥੋਂ ਕੱਟ ਕਰਿਓ।
ਹੂੰ ਜੀ
ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਦੇਖੋ, ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਦਾ ਰਸਤਾ ਤਾਂ ਦਿਖਾ ਸਕਦੀ, ਕੱਢ ਸਕਦੀ ਹੈ, ਪਰ ਪਾਰਟੀ ਦੇ ਜਿਹੜੇ ਅਸੂਲ ਨੇ ਉਹ ਉਹਨਾਂ ਦੇ ਦਿਲਾਂ ਦੇ ਵਿੱਚੋਂ ਨਹੀਂ ਕੱਢੇ ਜਾ ਸਕਦੇ।
ਹੂੰ ਜੀ ਜੀ
ਪਾਰਟੀ ਦੀ ਸੋਚ ਜਿਹੜੀ ਹੈ, Congress ਦੀ ਜਿਹੜੀ ਸੋਚ ਹੈ, ਉਹ ਨਵਜੋਤ ਸਿੰਘ ਦੇ ਦਿਲੋਂ ਨਹੀਂ ਕੱਢੀ ਜਾ ਸਕਦੀ।
ਹੂੰ ਹੂੰ ਜੀ
ਇਹ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਗੱਲ ਕੀਤੀ ਹੈ।
ਜੀ
ਇੰਨਾ ਹੀ ਨਹੀਂ, ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਵੀ ਗੱਲ ਕੀਤੀ ਹੈ, ਜਿਸ ਢੰਗ ਨਾਲ ਬੜੀ ਹੈਰਾਨ ਕਰਨ ਵਾਲੀ ਗੱਲ ਕੀਤੀ ਹੈ ਕਿ ਜਿਸ ਢੰਗ ਨਾਲ ਲੋਕ ਸਭਾ ਦੀਆਂ ਉਮੀਦਵਾਰ ਚੁਣੇ ਜਾਂਦੇ ਨੇ, ਕਹਿੰਦੇ ਪਤਾ ਲੱਗਿਆ ਜੀ ਵੀਹ ਵੀਹ ਕਰੋੜ ਦੇ ਵਿੱਚ ਟਿਕਟਾਂ ਮਿਲ ਜਾਂਦੀਆਂ ਨੇ।
ਜੀ ਹੂੰ ਜੀ
ਔਰ ਉਹਨਾਂ ਨੇ ਤੇ ਇੱਥੋਂ ਤੱਕ ਗੱਲ ਕੀਤੀ ਕਿ ਜੋ ਇਸ ਵੇਲੇ ਰਾਜ ਸਭਾ ਦੀਆਂ ਸੀਟਾਂ ਨੇ, ਤੁਹਾਨੂੰ ਸਭ ਨੂੰ ਕਹਿੰਦੇ ਪਤਾ ਹੀ ਹੈ ਕਿਸ ਢੰਗ ਨਾਲ ਸੀਟਾਂ ਮਿਲਦੀਆਂ ਨੇ ਰਾਜ ਸਭਾ ਦੀਆਂ।
ਹੂੰ ਜੀ
ਸੋ ਕਿਤੇ ਨਾ ਕਿਤੇ ਜਿਹੜੀ ਬਿਆਨਬਾਜ਼ੀ ਜਾਂ ਟਿੱਪਣੀਆਂ ਉਹਨਾਂ ਦੇ ਇੱਕ ਸੁਭਾਅ ਦਾ ਹਿੱਸਾ ਹੈ।
ਹੂੰ ਜੀ
ਚੰਗੀ ਟਿੱਪਣੀ ਕਰਦੇ ਜਾਂ ਮਾੜੀ ਕਰਦੇ ਨੇ, ਗੱਲ ਇਹ ਨਹੀਂ ਹੈ, ਪਰ ਹਮੇਸ਼ਾ ਉਹ ਟਿੱਪਣੀਆਂ ਕਰਦੇ ਰਹਿੰਦੇ ਨੇ।
ਹੂੰ
ਉਹਨਾਂ ਨੇ ਆਪਣੇ ਆਪ ਨੂੰ ਕਹਿੰਦਾ ਕਿ ਦੇਖੋ, ਅਸੀਂ ਮੈਂ ਲੋਕ ਭਲਾਈ ਲੋਕ ਭਲਾਈ ਦੇ ਕਰਕੇ
ਜੀ
ਸਿਆਸਤ 'ਚ ਹਾਂ। ਸਿੱਧੂ ਹੋਰਾਂ ਨੇ ਇਹ ਕਿਹਾ।
ਜੀ
ਸਿਆਸਤ ਦੇ ਵਿੱਚ ਕਹਿੰਦੇ ਦੇਖੋ, ਰਾਜ ਸਭਾ ਦੀ ਸੀਟ ਛੱਡ ਕੇ
ਹੂੰ
ਉਹ ਆਏ ਨੇ, ਰਾਜ ਸਭਾ ਦੀ ਸੀਟ ਜਿਹੜੀ ਉਹਨਾਂ ਨੂੰ ਮਿਲਦੀ ਪਈ ਸੀ, ਪਰ ਉਹਨਾਂ ਨੇ ਅਸੈਪਟ ਨਹੀਂ ਕੀਤੀ।
ਜੀ
ਉਹਨਾਂ ਦੇ ਦੇਖੋ ਜੀ, ਗੱਲਾਂ ਗੱਲਾਂ ਦੇ ਵਿੱਚ ਸਾਰੀਆਂ ਜਿਹੜੀਆਂ ਉਹਨਾਂ ਨੇ ਜਿਹੜੀ ਗੱਲਾਂ ਬਾਤਾਂ ਇਹੋ ਜਿਹੀਆਂ ਖੁੱਲ੍ਹ ਕੇ ਕੀਤੀਆਂ ਨੇ ਆ ਇੰਟਰਵਿਊ ਦੇ ਵਿੱਚ,
ਹੂੰ ਜੀ
ਚਾਹੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਦੂਸਰੇ ਆਗੂ ਹੋਣ Congress ਦੇ, ਜੋ ਜਿਸ ਢੰਗ ਨਾਲ ਉਹਨਾਂ ਦੀ ਟਿੱਪਣੀਆਂ ਬਿਆਨਬਾਜ਼ੀਆਂ ਸੀਗੀਆਂ, ਉਹ ਉਹਨਾਂ ਨੇ ਫਿਰ ਇਸੇ ਤਰੀਕੇ ਨਾਲ ਕਰਤੀਆਂ ਨੇ।
ਜੀ ਹੂੰ
ਸੋ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ ਹੈ, ਉਹ ਪਾਰਟੀ ਦੇ ਖਾਸ ਤੌਰ ਤੇ Punjab ਦੇ ਜਿਹੜੀ ਲੀਡਰਸ਼ਿਪ ਹੈ,
ਜੀ
ਉਹਨਾਂ ਨੂੰ ਬੜੀ ਚੁੱਭਦੀ ਹੈ।
ਜੀ
ਸੋ ਇਹ ਮੁੱਦਾ ਜਿਹੜਾ ਹੈਗਾ ਨਾ ਜੀ, ਇਹ ਜਿਸ ਢੰਗ ਨਾਲ ਹੁਣ ਬੀਜੇਪੀ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ ਹੋ ਰਿਹਾ, Congress ਔਰ Aam Aadmi Party ਦਾ ਜਿਹੜਾ ਗੱਠਜੋੜ ਹੈ, ਉਹ ਅਜੇ ਤੱਕ ਵੀ ਉਹਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ, ਕਿਉਂਕਿ ਪਹਿਲਾਂ ਤਾਂ Congress ਸੀ, ਹੁਣ ਜਿਹੜੀ Aam Aadmi Party ਵੀ ਇਹ ਗੱਲ ਕਰ ਰਹੀ ਹੈ ਕਿ ਭਾਈ ਅਸੀਂ ਰਲ ਕੇ ਚੋਣਾਂ ਨਹੀਂ ਲੜਨੀਆਂ ਅਤੇ ਵੱਖੋ ਵੱਖ ਲੜਨੀਆਂ ਨੇ।
ਹੂੰ ਜੀ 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 ਹੂੰ
ਤੇ ਕਿਤੇ ਨਾ ਕਿਤੇ ਜਿਹੜੀ ਇਹ ਇਸ ਵੇਲੇ ਖਿੱਚ ਧੂ ਹੋ ਰਹੀ ਹੈ, ਕਿਤੇ ਨਾ ਕਿਤੇ ਦੋਵੇਂ ਪਾਰਟੀਆਂ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਪਈਆਂ ਨੇ, ਇਹ ਖਿੱਚੋਤਾਣ ਚੱਲਦੀ ਪਈ ਹੈ, ਨੁਕਸਾਨ ਇਸ ਦੋਵਾਂ ਪਾਰਟੀਆਂ ਦਾ ਹੋ ਸਕਦਾ।
ਜੀ ਖਿੱਚੋਤਾਣ
ਗਿਆਰਾਂ ਫਰਵਰੀ ਨੂੰ, ਐਤਵਾਰ ਨੂੰ ਜਿਹੜੀ ਦੋਵੇਂ ਪਾਰਟੀਆਂ ਦੀਆਂ ਮਹਾ ਰੈਲੀਆਂ ਹੋ ਰਹੀਆਂ ਨੇ, ਰੈਲੀਆਂ ਹੋ ਰਹੀਆਂ ਨੇ, ਵੱਡੀਆਂ ਕਨਵੈਨਸ਼ਨ ਹੋ ਰਹੀਆਂ ਨੇ, ਇਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਭੁਪਿੰਦਰ ਜੀ ਕਲੀਅਰ ਹੋਣ ਦੇ ਆਸਾਰ ਨੇ।
ਜੀ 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 ਵਰਿੰਦਰ ਜੀ, ਸਿਆਸੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਸਿਆਸਤ ਦੇ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ ਨਵੇਂ ਸਿਆਸਤ ਦੇ ਮੁੱਦਿਆਂ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।